ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਗੱਗੜਪੁਰੀ ਤੇ ਤੁਸੀਂ ਵੇਖ ਰਹੇ ਹੋ ਚੈਨਲ ਦੇਸ਼ ਪਰਦੇਸ। Ventilator ਦੀ ਆੜ 'ਚ ਲੁੱਟ, ਹਸਪਤਾਲਾਂ ਦਾ ਕਾਲਾ ਕਾਰੋਬਾਰ, ਜਵੰਦਾ ਕੇਸ ਨੇ ਖੋਲ੍ਹੀ ਪੋਲ, ਜ਼ਿੰਮੇਵਾਰ ਕੌਣ? ਇੱਕ ਬੜਾ ਹੀ ਗੰਭੀਰ ਮਸਲਾ ਆ। ਗਾਇਕ ਰਾਜਵੀਰ ਜਵੰਦਾ ਦਾ ਹਾਦਸਾ ਸਿਰਫ ਇੱਕ ਦੁਰਘਟਨਾ ਨਹੀਂ ਸੀ, ਸਗੋਂ ਇਹ ਸਾਡੇ ਹੈਲਥ ਸਿਸਟਮ ਅੰਦਰ ਚੱਲ ਰਹੀ ਲੁੱਟ ਖਸੁੱਟ ਅਤੇ ਨਿਰਦੈਤਾ ਦੀ ਕਹਾਣੀ ਹੈ। ਕਿਹਾ ਜਾ ਰਿਹਾ ਹੈ ਕਿ ਹਾਦਸੇ ਤੋਂ ਥੋੜ੍ਹੀ ਦੇਰ ਬਾਅਦ ਹੀ ਜਵੰਦਾ ਦਾ ਬ੍ਰੇਨ ਡੈੱਡ ਹੋ ਗਿਆ ਸੀ, ਪਰ ਨਿੱਜੀ ਹਸਪਤਾਲ ਨੇ ਇਹ ਸੱਚ ਉਸ ਦੇ ਪਰਿਵਾਰ ਨਾਲ ਸਾਂਝਾ ਕਰਨ ਦੀ ਬਜਾਏ ਉਹਨਾਂ ਨੂੰ ਝੂਠੀ ਤਸੱਲੀ ਦਿੱਤੀ, ਝੂਠੀ ਉਮੀਦ ਦੇ ਸਹਾਰੇ ਰੱਖਿਆ। ਵਾਰ-ਵਾਰ ਕਿਹਾ ਗਿਆ ਕਿ ਹਾਲਤ ਸੁਧਰ ਰਹੀ ਹੈ, ਜਦੋਂ ਕਿ ਹਕੀਕਤ ਇਹ ਸੀ ਕਿ ਬ੍ਰੇਨ ਡੈੱਡ ਮਰੀਜ਼ ਦਾ ਬਚਣਾ ਨਾਮੁਮਕਿਨ ਹੁੰਦਾ ਹੈ। ਮੈਡੀਕਲ ਸਾਇੰਸ ਵਿੱਚ ਬ੍ਰੇਨ ਡੈੱਡ ਦਾ ਅਰਥ ਹੈ ਮਨੁੱਖੀ ਜੀਵਨ ਦਾ ਅੰਤ, ਪਰ ਬਹੁਤੇ ਹਸਪਤਾਲ ਇਸ ਸੱਚ ਨੂੰ ਲੁਕਾ ਕੇ ਰੱਖਦੇ ਨੇ। Ventilator ਦੇ ਘੰਟਿਆਂ ਅਤੇ ਦਿਨਾਂ ਦੀ ਬਿਲਿੰਗ ਵਧਾਉਂਦੇ ਨੇ। ਇਹ ਮੈਡੀਕਲ ਸੇਵਾ ਨਹੀਂ, ਇੱਕ ਕਾਲਾ ਕਾਰੋਬਾਰ ਹੈ, ਜਿਸ ਰਾਹੀਂ ਮਰੀਜ਼ ਦੀ ਮੌਤ 'ਤੇ ਜਿਹੜਾ ਆ ਅਫਸੋਸ ਨਹੀਂ ਹੁੰਦਾ ਇਹਨਾਂ ਨੂੰ, ਸਗੋਂ ਮੌਤ ਤੋਂ ਲਾਭ ਲਿਆ ਜਾਂਦਾ ਹੈ। ਜਦੋਂ ਕਿਸੇ ਘਰ ਦਾ ਕੋਈ ਮੈਂਬਰ ਹਸਪਤਾਲ ਵਿੱਚ ਦਾਖਲ ਹੁੰਦਾ ਆ, ਪਰਿਵਾਰ ਸਾਰੀ ਉਮੀਦ ਡਾਕਟਰਾਂ ਉੱਤੇ ਛੱਡ ਦਿੰਦਾ ਆ। ਡਾਕਟਰਾਂ ਨੂੰ ਲੋਕ ਰੱਬ ਕਹਿੰਦੇ ਨੇ, ਪਰ ਇਹ ਰੱਬ ਜਿਹੜੇ ਨੇ ਅੱਜ ਕਿੰਨੇ ਲਾਲਚੀ ਤੇ ਇਨਸਾਨੀਅਤ ਤੋਂ ਥੱਲੇ ਡਿੱਗ ਚੁੱਕੇ ਨੇ। ਜਿਨ੍ਹਾਂ ਡਾਕਟਰਾਂ ਦੇ ਉੱਤੇ ਭਰੋਸਾ ਰੱਖਿਆ ਜਾਂਦਾ, ਜਦੋਂ ਉਹੀ ਡਾਕਟਰ ਸੇਵਾ ਦੀ ਥਾਂ ਤੇ ਲਾਲਚ ਦੇ ਹਥਿਆਰ ਨਾਲ ਖੇਡਣ ਲੱਗ ਪਏ, ਤਾਂ ਇਸ ਸਿਸਟਮ ਦੀ ਸਭ ਤੋਂ ਵੱਡੀ ਨਾਕਾਮੀ ਹੈ। ਜਦੋਂ ਜਵੰਦਾ ਦੇ ਪਰਿਵਾਰ ਨੂੰ ਇਹ ਕਿਹਾ ਗਿਆ ਕਿ ਹਾਲਤ ਸੁਧਰ ਰਹੀ ਹੈ, ਤਾਂ ਉਹਨਾਂ ਨੇ ਪੂਰੀ ਵਾਹ ਲਾ ਦਿੱਤੀ, ਪੈਸੇ ਦੀ ਪਰਵਾਹ ਨਹੀਂ ਕੀਤੀ, ਪੈਸਾ ਪਾਣੀ ਦੇ ਵਾਂਗ ਰੋੜਿਆ ਗਿਆ। ਪਰ ਹਸਪਤਾਲ ਨੂੰ ਪਤਾ ਸੀ ਕਿ ਇਹ ਮਰੀਜ਼ ਬਚ ਨਹੀਂ ਸਕਦਾ। ਫਿਰ ਵੀ bed rent, I C U charge, ventilator fees, ਟੈਸਟਾਂ ਦੀ ਲੜੀ ਜਿਹੜੀ ਹੈ ਇਹ ਚੱਲਦੀ ਰਹੀ। ਇਹ ਕਿਹੜੀ ਡਾਕਟਰੀ ਹੈ ਜਿਸ ਵਿੱਚ ਜ਼ਮੀਰ ਤੋਂ ਵੱਡੀ ਚੀਜ਼ ਪੈਸਾ ਬਣ ਜਾਂਦਾ ਆ? ਸਰਕਾਰਾਂ ਦੀ ਖਾਮੋਸ਼ੀ ਇਸ ਮਾਮਲੇ ਵਿੱਚ ਹੋਰ ਵੀ ਜ਼ਿਆਦਾ ਚੁੱਭਦੀ ਹੈ। ਹਰ ਨਿੱਜੀ ਹਸਪਤਾਲ ਕਿਸੇ ਨਾ ਕਿਸੇ ਸਰਕਾਰੀ ਐਕਟ ਦੇ ਅਧੀਨ ਰਜਿਸਟਰ ਹੁੰਦਾ ਆ, ਪਰ ਨਿਗਰਾਨੀ ਕੇਵਲ ਕਾਗਜ਼ਾਂ ਤੱਕ ਸੀਮਿਤ ਰਹਿ ਜਾਂਦੀ ਹੈ। ਜਦੋਂ ਹਸਪਤਾਲਾਂ ਦੇ ਮਾਲਕ ਰਾਜਨੀਤਿਕ ਘਰਾਣਿਆਂ ਨਾਲ ਜੁੜੇ ਹੁੰਦੇ ਨੇ, ਤਾਂ ਉਹਨਾਂ ਉੱਤੇ ਕਾਰਵਾਈ ਕੌਣ ਕਰੇਗਾ? ਜਿਹੜੇ ਅਧਿਕਾਰੀ ਹਸਪਤਾਲਾਂ ਦੀ ਮੋਨੀਟਰਿੰਗ ਕਰਦੇ ਨੇ, ਹਸਪਤਾਲਾਂ ਦੇ ਉੱਤੇ ਨਿਗਰਾਨੀ ਕਰਦੇ ਨੇ, ਉਹੀ ਅਕਸਰ ਇਹਨਾਂ ਹਸਪਤਾਲ ਦੇ ਜਿਹੜੇ ਮਾਲਕਾਂ ਦੇ ਮਹਿਮਾਨ ਬਣ ਕੇ ਬੈਠੇ ਹੁੰਦੇ ਨੇ।
ਇਸ ਲਈ ਇਹ ਲੁੱਟ ਖੁੱਲ੍ਹੇਆਮ ਚੱਲ ਰਹੀ ਹੈ ਤੇ ਮਰੀਜ਼ ਦੀ ਜ਼ਿੰਦਗੀ ਇੱਕ ਸੌਦੇ ਵਿੱਚ ਤਬਦੀਲ ਹੋ ਰਹੀ ਹੈ। ਇਹ ਸਿਰਫ ਰਾਜਵੀਰ ਜਵੰਦਾ ਦੀ ਗੱਲ ਹੀ ਨਹੀਂ ਹੈ। ਹਰ ਸ਼ਹਿਰ ਦੇ ਕਿਸੇ ਨਾ ਕਿਸੇ ਨਿੱਜੀ ਹਸਪਤਾਲ ਵਿੱਚ ਰੋਜ਼ਾਨਾ ਅਜਿਹੇ ਸੈਂਕੜੇ ਮਰੀਜ਼ ਆਉਂਦੇ ਨੇ ਜਿਨ੍ਹਾਂ ਦੇ ਬ੍ਰੇਨ ਡੈੱਡ ਹੋ ਚੁੱਕੇ ਹੁੰਦੇ ਨੇ, ਪਰ ਉਹਨਾਂ ਨੂੰ ਇਸ ਦੇ ਬਾਵਜੂਦ ਜਿਹੜੀਆਂ ਮਸ਼ੀਨਾਂ ਲਾ ਦਿੱਤੀਆਂ ਜਾਂਦੀਆਂ, Ventilator ਲਾ ਦਿੱਤੇ ਜਾਂਦੇ ਨੇ, ਜਿੰਦਾ ਦਿਖਾਇਆ ਜਾਂਦਾ ਹੈ ਤਾਂ ਕਿ ਪਰਿਵਾਰ ਨੂੰ ਲੁੱਟਿਆ ਜਾਵੇ, ਪਰਿਵਾਰ ਤੋਂ ਪੈਸਾ ਕਿਵੇਂ ਵੱਧ ਤੋਂ ਵੱਧ ਪੈਸਾ ਕਿਵੇਂ ਕਢਵਾਇਆ ਜਾਏ। ਡਾਕਟਰਾਂ ਨੂੰ ਪਤਾ ਹੁੰਦਾ ਆ ਕਿ ਬ੍ਰੇਨ ਡੈੱਡ ਵਾਲਾ ਮਰੀਜ਼ ਜਿਹੜਾ ਇਹਦੀ ਕੋਈ ਵਾਪਸੀ ਨਹੀਂ ਹੈ, ਸਿਰਫ ਬਿਲਿੰਗ ਦੀ ਲੜੀ ਚਲਾਉਣ ਵਾਸਤੇ ਸਾਰਾ ਕੁਝ ਕੀਤਾ ਜਾਂਦਾ ਹੈ। ਬਿੱਲ ਜਿਹੜੇ ਨੇ ਉਹ ਵੱਧ ਤੋਂ ਵੱਧ ਬਣਾਉਣ ਵਾਸਤੇ ਇਹ ਸਾਰਾ ਜਿਹੜਾ ਧੰਦਾ ਚਲਾਇਆ ਜਾਂਦਾ ਹੈ। ਇਹ ਸਿਸਟਮ ਸਿਰਫ ਆਰਥਿਕ ਨਹੀਂ, ਮਨੁੱਖੀ ਪੱਧਰ ਤੇ ਵੀ ਅਨੈਤਿਕ ਹੋ ਚੁੱਕਾ ਆ। ਜੇਕਰ ਸਰਕਾਰ ਸੱਚਮੁੱਚ ਜਵਾਬਦੇਹ ਹੈ ਤਾਂ ਉਸ ਨੂੰ ਹਰ ਨਿੱਜੀ ਹਸਪਤਾਲ ਦੀ ਮੌਤ ਰਿਪੋਰਟ, Ventilator ਚਾਰਜ ਅਤੇ ਬਿਲਿੰਗ ਦੀ ਜਾਂਚ ਕਰਨੀ ਚਾਹੀਦੀ ਹੈ। ਇਸ ਦੇ ਨਾਲ ਹੀ ਬ੍ਰੇਨ ਡੈੱਡ ਡਿਕਲੇਅਰ ਕਰਨ ਲਈ ਸਰਕਾਰੀ ਬੋਰਡ ਦੀ ਮੌਜੂਦਗੀ ਲਾਜ਼ਮੀ ਬਣਾਈ ਜਾਵੇ। ਪਰਿਵਾਰ ਨੂੰ ਮੈਡੀਕਲ ਅਪਡੇਟ ਲਿਖਤੀ ਰੂਪ ਵਿੱਚ ਦਿੱਤੇ ਜਾਣ। ਇਹ ਲਾਜ਼ਮੀ ਹੋਵੇ ਕਿ ਜਿਹੜੀ ਅਪਡੇਟ ਹੈ ਸਮੇਂ-ਸਮੇਂ ਤੇ ਪਰਿਵਾਰ ਨੂੰ ਜਿਹੜੀ ਹੈ ਲਿਖਤੀ ਰੂਪ ਦੇ ਵਿੱਚ ਦਿੱਤੀ ਜਾਵੇ। ਦੋਸਤੋ, ਇਹ ਖੇਡ ਇਸੇ ਤਰ੍ਹਾਂ ਚੱਲਦੀ ਰਹੇਗੀ, ਮਰੀਜ਼ ਮਰਦੇ ਰਹਿਣਗੇ ਪਰ ਹਸਪਤਾਲਾਂ ਦੇ ਖਾਤੇ ਭਰਦੇ ਰਹਿਣਗੇ। ਇਹ ਤਾਂ ਹੀ ਰੁਕ ਸਕਦਾ ਹੈ ਅਗਰ ਸਰਕਾਰ ਸਖਤੀ ਦੇ ਨਾਲ ਕਦਮ ਚੁੱਕੇ। ਰਾਜਵੀਰ ਜਵੰਦਾ ਵਰਗਾ ਨੌਜਵਾਨ ਸਿਰਫ ਇੱਕ ਪਰਿਵਾਰ ਦਾ ਪੁੱਤਰ ਨਹੀਂ ਸੀ, ਸਗੋਂ ਕੌਮ ਦਾ ਕੀਮਤੀ ਹੀਰਾ ਸੀ। ਉਸ ਦੀ ਮੌਤ ਤੋਂ ਬਾਅਦ ਵੀ ਜੇਕਰ ਕਿਸੇ ਨੇ ਲਾਭ ਕਮਾਇਆ ਤਾਂ ਇਹ ਸਿਰਫ ਲਾਲਚ ਹੀ ਨਹੀਂ, ਸਗੋਂ ਗੈਰ ਮਾਨਵੀ ਵੀ ਹੈ, ਮਾਨਵਤਾ ਦੇ ਉੱਪਰ ਧੱਬਾ ਹੈ, ਦਾਗ ਹੈ। ਜੇ ਅੱਜ ਇਹ ਸਵਾਲ ਨਾ ਉਠਾਇਆ ਗਿਆ, ਕੱਲ੍ਹ ਨੂੰ ਕਈ ਹੋਰ ਜਵੰਦੇ ਜਿਹੜੇ ਨੇ ਉਹ ਮਸ਼ੀਨਾਂ ਨਾਲ ਜੁੜੇ ਹੋਣਗੇ, ਜੀਵਨ ਲਈ ਨਹੀਂ ਸਗੋਂ ਮੁਨਾਫੇ ਦਾ ਸਰੋਤ ਬਣ ਕੇ। ਇਹ ਲੁੱਟ ਖਸੁੱਟ ਇਸੇ ਤਰ੍ਹਾਂ ਚੱਲਦੀ ਰਹੇਗੀ। ਸਰਕਾਰ ਦੀ ਸਖਤੀ ਦੇ ਨਾਲ ਨਾਲ ਸਾਨੂੰ ਵੀ ਜਾਗਰੂਕ ਹੋਣਾ ਪਵੇਗਾ। ਆਓ ਆਪਾਂ ਸਾਰੇ ਜਾਗੀਏ, ਇਹ ਨਿੱਜੀ ਹਸਪਤਾਲਾਂ ਦੀ ਜਿਹੜੀ ਲੁੱਟ ਖਸੁੱਟ ਹੈ ਇਹਦੇ ਤੋਂ ਬਚੀਏ। ਅਸੀਂ ਮਨ ਦੇ ਵਿੱਚ ਧਾਰ ਲਿਆ ਕਿ ਜਿੰਨਾ ਵੱਡਾ ਹਸਪਤਾਲ ਹੋਏਗਾ ਉਨਾ ਹੀ ਉੱਥੇ ਵਧੀਆ ਇਲਾਜ ਹੋਏਗਾ, ਪਰ ਹੁਣ ਇਹ ਹੋ ਗਿਆ ਕਿ ਜਿੰਨਾ ਵੱਡਾ ਹਸਪਤਾਲ ਹੈ ਉਨੀ ਵੱਡੀ ਲੁੱਟ ਖਸੁੱਟ ਹੈ। ਸਰਕਾਰੀ ਹਸਪਤਾਲਾਂ ਤੋਂ ਲੋਕ ਡਰਦੇ ਨੇ, ਪਰ ਮੈਂ ਇੱਥੇ ਇਹ ਜ਼ਿਕਰ ਕਰਨਾ ਚਾਹਾਂਗਾ ਕਿ ਪੀਜੀਆਈ ਦੇ ਵਿੱਚ ਬਹੁਤ ਵਧੀਆ ਇਲਾਜ ਹੁੰਦਾ ਆ, ਪਰ ਅਸੀਂ ਆਪਣਾ ਸਟੇਟਸ ਬਣਾਉਣ ਵਾਸਤੇ ਮਹਿੰਗੇ ਹਸਪਤਾਲ ਦੇ ਵਿੱਚ ਜਾਂਦੇ ਹਾਂ। ਪੀਜੀਆਈ ਦੇ ਵਿੱਚ ਵਧੀਆ ਤਜਰਬੇਕਾਰ ਡਾਕਟਰ ਨੇ, ਉੱਥੇ ਹਰ ਬਿਮਾਰੀ ਦਾ ਇਲਾਜ ਹੈ।
ਤਾਂ ਸਾਨੂੰ ਚਾਹੀਦਾ ਆ ਕਿ ਚੰਗੇ ਹਸਪਤਾਲ ਦੀ ਚੋਣ ਕਰੀਏ, ਨਾ ਕਿ ਵੱਡੇ ਹਸਪਤਾਲ ਦੀ। ਆਓ ਸਾਰੇ ਜਾਗੀਏ, ਉਪਰਾਲਾ ਕਰੀਏ, ਆਵਾਜ਼ ਉਠਾਈਏ ਇਹਨਾਂ ਲੁਟੇਰਿਆਂ ਦੇ ਖਿਲਾਫ। ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਆ ਜਾਵੇ ਤਾਂ ਜੋ ਇਹਨਾਂ ਲੁਟੇਰਿਆਂ ਦੇ ਖਿਲਾਫ ਆਵਾਜ਼ ਉੱਠੇ, ਲੋਕ ਜਾਗਣ। ਦੋਸਤੋ, ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਇਹਨੂੰ ਅੱਗੇ ਵੀ ਸ਼ੇਅਰ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਾਡੇ YouTube channel ਦੇ ਕਮੈਂਟ ਬਾਕਸ ਤੇ ਜਾ ਕੇ ਤੇ ਸਾਡੇ Facebook page ਤੇ ਜਾ ਕੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇਣਾ। ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਗੱਗੜਪੁਰੀ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ।